ਮੈਂ ਕਿੱਦਾਂ ਰਹਿਣਾ, ਕਿਹਨੂੰ ਦੱਸਾਂ? ਮੈਂ ਘਰ ਕੱਲੇ ਨਹੀਂ ਛੱਡਿਆ ਮੈਨੂੰ। ਮੈਂ ਕੀ ਕਰਾਂ? ਮੇਰੇ
ਇੰਨੀ ਖਬਰ ਦਾ ਹੀ ਨਹੀਂ ਸਾਨੂੰ ਪਤਾ, ਕਿਹੜੀ ਖਬਰ ਲਾਤੀ ਇਹਨਾਂ ਨੇ।
ਦੂਰ ਤੱਕ ਜਾਣੀ ਆ।
ਨਹੀਂ ਨਹੀਂ ਸਰ, ਸਾਨੂੰ ਖਬਰ
ਸਰ
ਸਾਲ ਹੋ ਗਿਆ।
ਕਿਸੇ ਨੇ ਨਹੀਂ ਲਾਈ। ਉਹ ਤਾਂ ਸਵੇਰੇ ਹੈ ਨਾ
ਡਿਲੀਟ ਕਰਾ।
ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ, ਉਹ ਖਬਰ ਦਾ ਹੀ ਨਹੀਂ ਪਤਾ ਸਾਨੂੰ।
ਉਹਨਾਂ ਤੇ ਪਰਚਾ ਨਾ ਦੋਸ਼ੀਆਂ ਦੇ ਨਾਂ
ਇਹ ਜਿਹਨ ਖਬਰ ਲਾਈ ਹੈ, ਖਬਰ ਤੁਸੀਂ ਵਿੱਚ
ਧਰਨਾ ਲਾਵਾਂਗੇ, ਚੱਕਾ ਜਾਮ।
ਸਾਲ ਹੋ ਗਿਆ ਅੰਕਲ ਜੀ, ਸਾਗਰ ਨੂੰ ਮੈਨੂੰ ਧਮਕੀਆਂ ਦਿੰਦੇ, ਅਸੀਂ ਤੇਰਾ ਭਰਾ ਐ ਕਰ ਦੇਣਾ, ਉਹ ਕਰ ਦੇਣਾ। ਮੇਰੇ ਭਰਾ ਨੇ ਉਹਦਾ ਕੀ ਵਿਗਾੜ ਦਿੱਤਾ ਸੀ? ਕੁੜੀ ਦਾ ਸਾਰਾ ਕਸੂਰ ਆ। ਕੁੜੀ ਉਹਨੂੰ ਫੋਨ ਕਰਦੀ ਰਹਿੰਦੀ, ਕੁੜੀ ਲਿਆਉਣ ਇੱਥੇ।
ਕੁੜੀ ਨੂੰ ਲਿਆਉਣ ਇੱਥੇ।
ਇੱਕ ਜਿਹੜੀ
ਬਿਆਨ ਬਿਆਨ
ਇੱਕ
ਇੱਕ ਮਿੰਟ, ਇੱਕ ਮਿੰਟ ਜੀ, ਹਾਂਜੀ।
ਇੱਕ ਭੋਗਪੁਰ ਤੋਂ ਖਬਰ ਲੱਗੀ ਹੈਗੀ ਆ ਹਿੰਦੀ ਅਖਬਾਰ ਦੇ ਵਿੱਚ, ਉਹਦੇ ਵਿੱਚ ਲਿਖਿਆ ਹੈਗਾ ਕਿ ਰੇੜੇ ਦੇ ਵਿੱਚ ਵੱਜ ਕੇ ਅ, ਮੁੰਡੇ ਦਾ ਐਕਸੀਡੈਂਟ ਹੋਇਆ।
ਸਾਨੂੰ ਪਤਾ ਹੀ ਨਹੀਂ।
ਤੁਹਾਡਾ ਉਸ ਪੱਤਰਕਾਰ ਨੇ ਵਿਊ ਲਿਆ ਭੋਗਪੁਰ ਤੋਂ?
ਨਹੀਂ, ਕੁਛ ਨਹੀਂ, ਕੁਛ ਨਹੀਂ।
ਇੱਕ ਪੰਜਾਬੀ ਵਿੱਚ ਵੀ ਲੱਗੀ।
ਇੱਕ ਪੰਜਾਬੀ ਚ ਵੀ ਲੱਗੀ ਹੈ।
ਸਾਨੂੰ ਕੋਈ
ਤੁਹਾਡਾ ਵਿਊ ਕੋਈ ਨਹੀਂ ਲਿਆ।
ਜਲੰਧਰ ਕੱਲ ਆਪਾਂ ਪੋਸਟਮਾਰਟਮ ਕਰਾਉਣ ਗਏ ਸੀ।
ਨਹੀਂ ਨਹੀਂ, ਸਾਨੂੰ ਇਹ
ਨਹੀਂ ਨਹੀਂ ਨਹੀਂ।
ਸਾਨੂੰ ਇਹ ਦੱਸੋ, ਜਿਹੜੀ ਖਬਰ ਲੱਗੀ ਆ ਉਹਦਾ ਵਿਊ ਲਿਆ ਤੁਹਾਤੋਂ ਕਿਸੇ ਨੇ?
ਨਹੀਂ, ਮਸਲਾ ਤੁਹਾਡਾ ਕੋਰਟ ਤੱਕ ਜਾਣਾ।
ਨਹੀਂ, ਸਾਡੇ ਕੋਲ
ਜਿਹੜੀ ਖਬਰ ਗਲਤ ਹੁੰਦੀ ਹੈ ਨਾ, ਫਿਰ ਕੰਮ ਖਰਾਬ ਹੋ ਜਾਂਦਾ, ਬੱਚੇ ਚਲੇ ਗਏ।
ਬੱਚੇ ਮਰੇ ਸੀ ਨਾ,
ਇਹਨਾਂ ਦਾ ਘਰ ਵੀ
ਦੁਖੀ ਅਸੀਂ ਕਿੱਥੇ
ਇਹ ਤਾਂ ਹੀ ਤੁਹਾਨੂੰ ਪੁੱਛਿਆ ਵੀ ਕੱਲ ਨੂੰ ਅਸੀਂ ਨਾ ਗਲਤ ਹੋ ਜਾਈਏ।
ਨਹੀਂ ਨਹੀਂ, ਅਸੀਂ ਕਿਸੇ ਤੋਂ ਖਬਰ ਨਹੀਂ ਲਵਾਈ ਜੀ।
ਇਹ ਝੂਠੀ ਗਲਤ ਖਬਰ ਛਾਪੀ ਗਈ ਆ ਇਹ।
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ।
ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਮੇਰਾ ਬੈਂਚ ਹੈ।
ਜੀ।
ਇਹ ਮੇਰੇ ਪਰਿਵਾਰ ਦੇ ਬੰਦੇ ਹੀ ਆ ਰਿਸ਼ਤੇਦਾਰ ਹੀ ਆ।
ਜੀ।
ਜਿਹੜਾ ਕੋਈ ਵੀ ਆ ਦੁਖੀ ਬੰਦਾ, ਆਪਾਂ ਉਹਦੇ ਨਾਲ ਖੜੇ ਆ ਚਾਹੇ ਉਹ ਕੋਈ ਵੀ ਆ।
ਜੀ।
ਜਿਹੜਾ ਬ- ਜਿਸ ਬੱਚੇ ਦੇ, ਜਿਸ ਮਾਪੇ ਦੇ ਬੱਚੇ ਚੱਲ ਜਾਣ, ਪਤਾ ਉਹਨੂੰ ਆ, ਦੂਸਰੇ ਨੂੰ ਨਹੀਂ ਪਤਾ ਲੱਗਦਾ।
ਜੀ। ਜੀ।
ਮੈਂ ਇਹ ਗੱਲ ਕਹਿੰਦਾ ਆ ਕਿ ਉੱਥੇ ਡੀਐਸਪੀ, ਐਸਐਚਓ ਜਾਣ, ਉੱਥੇ ਲੋਕੇਸ਼ਨ ਲਵਾਉਣ, ਜੋ ਬਣਦੀ ਕਾਰਵਾਈ ਆ ਉੱਥੇ ਲੋਕੇਸ਼ਨ ਕਰਾਉਣ, ਲਵਾ ਕੇ ਪਤਾ ਲੱਗੇ ਵੀ ਕਿਹੜੇ ਕਿਹੜੇ ਉੱਥੇ ਮੁੰਡੇ ਮੌਜੂਦ ਸੀ, ਕਿਹਨਾਂ ਕਿਹਨਾਂ ਬੰਦਿਆਂ ਨੇ ਉੱਥੇ ਵਾਰਦਾਤ ਕੀਤੀ ਆ। ਇਹਨਾਂ ਵਿਚਾਰਿਆਂ ਨੂੰ ਤਾਂ, ਇਹਨਾਂ ਨੂੰ ਹੁਣ ਪੁੱਤ ਮਰ ਗਿਆ, ਇਹਨਾਂ ਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ, ਨਾ ਇਹਨਾਂ ਨੂੰ ਗੱਲ ਕਰਨੀ ਆਉਂਦੀ ਆ। ਇਹ ਬਸ ਐਕਸੀਡੈਂਟ ਹੋ ਗਿਆ। ਹੁਣ ਗੱਡੇ ਦਾ ਪਹਿਲਾਂ ਕਹਿੰਦੇ ਗੱਡੇ ਦੇ ਤੇ ਪੱਠੇ ਰੱਖੇ ਆ, ਫੇਰ ਕਹਿੰਦੇ ਜੀ ਗੋਹਾ ਲੱਦਿਆ ਆ। ਹੁਣ ਤੁਸੀਂ ਵੀਡੀਓ ਲੈ ਕੇ ਦੇਖੋ, ਗੱਡੇ ਦੇ ਕੋਈ ਨਿਸ਼ਾਨੀ ਨਹੀਂ।
ਇੱਕ ਗੱਲ ਦੱਸੋ, ਕੀ ਸ਼ੁਭ ਨਾਮ ਕੀ ਤੁਹਾਡਾ?
ਮੇਰਾ ਨਾਂ ਜਹੇਦਾਰ ਸੁਖਵੀਰ ਸਿੰਘ ਹੈ।
ਜਥੇਦਾਰ ਸੁਖਬੀਰ ਸਿੰਘ ਜੀ, ਇੱਕ ਗੱਲ ਦੱਸੋ, ਤੁਸੀਂ ਸੁਲਝੇ ਵਿਅਕਤੀ ਹੋ, ਕਿ ਜਿਹੜਾ ਰੇੜਾ ਰੇੜੇ ਦੇ ਵਿੱਚ ਇਹ ਕਹਿੰਦੇ ਲੱਗੇ ਆ, ਉਹ ਰੇੜੇ ਦਾ ਤੁਹਾਨੂੰ ਕੋਈ ਜਿਹੜਾ ਮਾਲਕ ਹੈ ਉਹ ਮਿਲਿਆ ਅੱਜ ਤੱਕ?
ਨਹੀਂ ਮਿਲਿਆ ਨਹੀਂ ਜੀ।
ਤੁਸੀਂ ਪਤਾ ਵੀ ਨਹੀਂ ਕੀਤਾ ਕਿੱਥੇ ਦਾ ਰੇੜਾ?
ਨਹੀਂ ਜੀ, ਮੈਨੂੰ ਪਤਾ ਨਹੀਂਗਾ। ਸਿਰਫ ਮੈਂ ਇਹ ਰੇੜਾ ਦੇਖਿਆ ਆਣ ਕੇ, ਉੱਤੇ ਕੋਈ ਝਰੀਟ ਨਹੀਂ, ਕੋਈ ਨਿਸ਼ਾਨ ਨਹੀਂ। ਪਹਿਲਾਂ ਇਹ ਦੱਸਦੇ ਸਾਰੇ ਜਣੇ ਵੀ ਰੇੜੇ ਤੇ ਪੱਠੇ ਸੀ, ਹੁਣ ਜੇ ਪੱਠੇ ਵਾਲਾ ਹੁੰਦਾ ਤੇ ਪੱਠਿਆਂ ਦੇ ਨਿਸ਼ਾਨ ਲੱਗਣੇ ਸੀ। ਹੁਣ ਹੁਣ ਇੱਥੇ ਗੋਹਾ ਲੱਦਿਆ ਆ, ਤਾਂ ਹੁਣ ਤੁਸੀਂ ਇਹ ਦੇਖੋ ਵੀ ਗੋਹੇ ਦਾ- ਹੁਣ ਜਾ ਕੇ ਜਾਂਦੇ ਤੁਸੀਂ ਦੇਖ ਕੇ ਜਾਓ, ਕੋਈ ਗੋ- ਗੋਹੇ ਦੇ ਨਿਸ਼ਾਨ ਤੇ ਵੀ ਕੋਈ ਝਰੀਟ ਨਹੀਂ।
ਦੇਖੋ, ਹੁਣ ਤੁਹਾਨੂੰ ਨਾ ਲੈ ਕੇ ਜਾਣਾ ਅਸੀਂ ਪੰਜ ਬੰਦਿਆਂ ਨੂੰ, ਵੱਧ ਤੋਂ ਵੱਧ ਤਿੰਨ ਬੰਦੇ ਜਾਓ ਸਾਡੇ ਨਾਲ।
ਠੀਕ ਹੈ ਜੀ।
ਅਸੀਂ ਅਫਸਰਾਂ ਨਾਲ ਬਹਿੰਦੇ ਆ।
ਬਿਲਕੁਲ ਜੀ।
ਹੁਣੇ ਹੁਣੇ।
ਹਾਂਜੀ।
ਤੁਹਾਨੂੰ ਲੈ ਕੇ ਜਾਣਾ, ਰੌਲੀ ਪਾਉਣੀ ਨਹੀਂ।
ਬਿਲਕੁਲ ਜੀ।
ਉਹ ਸਾਨੂੰ ਦੁੱਖ ਇਸ ਗੱਲ ਦਾ ਜੋ ਹੋਇਆ।
ਹਾਂਜੀ ਹਾਂਜੀ।
ਤੁਸੀਂ ਜਿਹੜੇ ਬੰਦੇ ਚੁਣ ਲਓ।
ਹਾਂਜੀ।
ਹਾਂਜੀ ਸਰ, ਕੀ ਕਹਿਣਾ ਤੁਹਾਡਾ, ਦੱਸੋ।
ਸਰ, ਜਿਹੜਾ ਕਹਿੰਦੇ ਨਾ ਰੇੜੇ 'ਚ ਵੱਜੇ ਆ, ਰੇੜਾ ਉੱਥੇ ਹੈ ਨਹੀਂ। ਅਸੀਂ ਜਾ ਕੇ ਆਏ ਆ, ਰੇੜਾ ਉੱਥੇ ਹੈ ਨਹੀਂ। ਇਹਨਾਂ ਬਾਅਦ 'ਚ ਰੇੜਾ ਖਿਲਾਰਿਆ।
ਅਸੀਂ ਕਰਵਾਵਾਂਗੇ।
ਅਸੀਂ ਜਦੋਂ ਡੈੱਡ ਬੋਡੀ ਕੇ ਜਮਾ ਕਰਾ ਕੇ ਅਸੀਂ ਗਏ ਆ, ਦੇਖਿਆ ਜਾ ਕੇ ਕੋਈ ਰੇੜਾ ਨਹੀਂ।
ਜੀ।
ਇਹਨਾਂ ਰੇੜਾ ਬਾਅਦ 'ਚ ਖਿਲਾਰਿਆ।
ਜੀ ਹਾਂਜੀ।
ਜਿੱਦਾਂ ਰਾਹਗੀਰ ਦੇ ਕਹਿਣ ਤੇ ਵੀ ਵੀ ਉੱਥੇ ਰੇੜਾ ਸੀ ਜਾਂ ਰੇੜੇ ਵਿੱਚ ਵੱਜੇ ਆ, ਐਦਾਂ ਦੀ ਕੋਈ ਉੱਥੇ ਨਾ ਤਾਂ ਕੋਈ ਰੇੜਾ ਹੀ ਸੀ ਤੇ ਉੱਥੇ ਤਾਂ ਮੁਲਾਜ਼ਮ ਹੀ ਪੁਲਿਸ ਵਾਲੇ ਮੌਜੂਦ ਸੀ ਸਭ ਤੋਂ ਪਹਿਲਾਂ ਹੀ।
ਜੀ ਜੀ।
ਉਹਨਾਂ ਨੂੰ ਵੀ ਪਤਾ ਹੀ ਹੈ ਵੀ ਕੋਈ
ਕੋਈ ਉਦੋਂ ਪੱਠੇ ਨਹੀਂ ਖਿਲਰੇ।
ਜੀ ਜੀ। ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਤੁਹਾਡੀ ਆਉਣ ਵਾਲੇ ਟਾਈਮ 'ਚ ਕੀ ਰਣਨੀਤੀ ਹੋਊਗੀ?
ਰਣਨੀਤੀ ਇਹੀ ਆ ਜੀ, ਅਸੀਂ ਬੱਚਿਆਂ ਦੀਆਂ ਲਾਸ਼ਾਂ ਲਾਸ਼ਾਂ ਇੱਥੇ ਲਿਆ ਕੇ ਥਾਣੇ ਮੂਹਰੇ ਚੱਕਾ ਜਾਮ ਕਰਾਂਗੇ।
ਜੀ। ਜੀ।
ਹਾਂਜੀ, ਤੇ ਸਾਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਜੀ।
ਜੀ।
ਸਾਡੇ
ਮਿਲਣਾ ਚਾਹੀਦਾ, ਸਾਨੂੰ ਦੋ ਬੱਚੇ ਚਾਹੀਦੇ ਉਹਨਾਂ ਦੇ।
ਸਾਨੂੰ ਤੇ ਜਿਹੜੇ ਜਿਹੜੇ ਦੋਸ਼ੀ ਆ,
ਦੋ ਬੱਚੇ, ਦੋ ਬੱਚੇ ਚਾਹੀਦੇ। ਛੋਕਰੀ ਉਹ ਲੈ ਕੇ ਆਓ ਇੱਥੇ, ਜਿਹੜੀ ਛੋਕਰੀ ਆ।
ਛੋਕਰੀ ਲੈ ਆਉਣ, ਦੋ ਬੱਚੇ ਲੈ ਆਉਣ।
ਆ ਕਿਸ਼ਨ, ਬਿਸ਼ਨ ਤੇ ਕਰਨ, ਉਹਦੇ ਭਤੀਜੇ ਤੇ ਉਹ ਭਤੀਜਾ ਆ ਜਾਂ ਉਹਦੀ ਭੈਣ ਆ, ਮੈਨੂੰ ਨਹੀਂ ਇਹਦੇ ਬਾਰੇ ਪਤਾ। ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਉਹਨਾਂ ਨੂੰ ਇਹ ਥਾਣੇ ਲੈ ਕੇ ਆਉਣ ਪੁੱਛ ਕੇ। ਤੇ ਜਿਹੜਾ ਸਾਗਰ ਆ, ਸਾਗਰ ਨੇ ਸਾਰਾ ਕੁਝ ਕਰਾਇਆ ਆ।
ਜੀ।
ਜਿਹੜਾ ਸਾਗਰ ਗੇਲੜਾ ਦਾ ਨਾ ਮੁੰਡਾ, ਉਹਦੀ ਰਿਕਾਰਡਿੰਗ ਵੀ ਹੈ ਵੀ ਜਿਹੜਾ ਉਹਨੂੰ ਲੈ ਕੇ ਆਏ, ਰਸਤੇ ਦੇ ਵਿੱਚ ਉਤਰ ਗਿਆ ਸੀ ਸਾਗਰ।
ਜੀ।
ਜਿੱਥੋਂ ਉਤਰਿਆ ਉਹਨੂੰ ਲੈ ਕੇ ਵੀ ਆਏ ਆ ਮੁੰਡੇ
ਤਿੰਨੇ ਜਣੇ ਇਕੱਠੇ ਹੀ ਆ।
ਇਹ ਵੀਡੀਓ ਤੁਹਾਡੇ ਕੋਲ ਹੈਗੀ ਹੈ ਜੀ?
ਵੀਡੀਓ ਨਹੀਂ ਸਾਡੇ ਤੋਂ ਹੈਗੀ ਉਹਦੀ। ਇੰਨਾ ਜ਼ਰੂਰ ਹੈ ਵੀ ਭੁੰਦੀਆਂ ਉਹ ਜਿੱਥੇ ਸਾਡੇ ਫੰਕਸ਼ਨ ਚੱਲ ਰਿਹਾ ਸੀ ਨਾ ਭਤੀਜੀ ਮੇਰੀ ਦੇ ਘਰ, ਉੱਥੇ ਸਾਗਰ ਔਰ ਅਰਸ਼ ਤੇ ਮੇਰਾ ਬੇਟਾ ਉੱਥੇ ਸੀ, ਤੇ ਮੇਰੇ ਬੇਟੇ ਨੂੰ ਸਾਗਰ ਤੇ ਅਰਸ਼ ਇਹ ਨਾਲ ਲੈ ਕੇ ਆਏ ਆ।
ਜੀ, ਜੀ।
ਹਾਂਜੀ।
ਠੀਕ ਹੈ।